ਨੀ ਤੂੰ ਕੱਲੀ ਨਹੀਂਓ ਵਿਕੀ ਏਸ ਵਿਕੇ ਸੰਸਾਰ ਉੱਤੇ, ਲੱਗਦਾ ਏ ਸਾਰਾ ਹੀ ਜਹਾਂ ਵਿਕ ਗਿਆ। ਮੋੜਾਂ ਉੱਤੇ ਖੜੇ ਹੋਏ ਸਿਪਾਹੀਆਂ ਦਾ ਕੀ ਦੋਸ਼, ਜਦੋਂ ਸ਼ਹਿਰ ਵਾਲਾ ਖੁਦ ਸ਼ਹਿਨਸ਼ਾਹ ਵਿਕ ਗਿਆ। ਜਿਹਦੇ ਬਾਰੇ ਕਹਿੰਦੇ ਸੀ ਨਾ ਓਏ ਵਿਕੂਗਾ ਕਰੋੜਾਂ ਵੱਟੇ, ਅੱਜ ਪਤਾ ਲੱਗਿਆ ਕੌਡੀਆਂ ਦੇ ਭਾਅ ਵਿਕ ਗਿਆ। ਅੱਖਾਂ ਛਾਵੇਂ ਜਿਨ੍ਹਾਂ ਦਾ ਨਾ ਪਾਇਆ ਕਿਸੇ ਮੁੱਲ ਕੌਡੀ, ਜਦੋਂ ਤੁਰ ਗਏ ਤਾਂ ਉਹਨਾਂ ਦਾ ਹੀ ਨਾਂ ਵਿਕ ਗਿਆ। ਪ੍ਰਗਟ ਦੱਸ ਕਿਵੇਂ ਓਏ ਲੱਗੇਗਾ ਕਿਨਾਰੇ, ਜਦੋਂ ਬੇੜੀ ਨੂੰ ਚਲਾਉਂਦਾ ਹੀ ਮਲਾਹ ਵਿਕ ਗਿਆ। ਧਰਮ ਦੇ ਠੇਕੇਦਾਰਾਂ ਰੱਬ ਬਦਨਾਮ ਕੀਤਾ, ਉਹ ਲੋਕੀ ਸੋਚਦੇ ਨੇ ਖੁਦ ਹੀ ਖੁਦਾ ਵਿਕ ਗਿਆ। ਲੋਕੀ ਸੋਚਦੇ ਨੇ ਅੱਜ ਤਾਂ ਖੁਦਾ ਵਿਕ ਗਿਆ।
ਕਮਾਲ ਲਿਖਿਆ ਬਾਈ।
ਕਮਾਲ ਦੀਆਂ ਲਾਈਨਾਂ ਜੀ। ਜਦੋਂ ਇਹ ਗਾਣਾ ਬਣ ਗਿਆ,
ਹਜ਼ਾਰ ਵਾਰ ਸੁਣ ਲਓ ਤੁਹਾਨੂੰ ਫਿਰ ਵੀ ਸਕੂਨ।
ਅਤੁਲ ਸ਼ਰਮਾ ਜੀ ਵੀ ਸਾਡੇ ਜੁੰਡਲੀ ਦੇ ਵਿੱਚ ਪੂਰੇ ਫਿੱਟ ਪੈਂਦੇ, ਕਿਉਂਕਿ ਸੋਚ ਇੱਕੋ ਸੀ, ਅਸੀਂ ਬਾਹਲੀ ਰਾਏ ਨਹੀਂ ਸੀ ਲੈਂਦੇ ਕਿਸੇ ਦੀ।
ਅੱਛਾ, ਤੁਸੀਂ ਦੋ ਬੰਦਿਆਂ ਨਾਲ ਹੀ ਰਹੇ ਹੋ ਹਨਾ ਹਮੇਸ਼ਾ?
ਤਿੰਨ ਤਿੰਨ ਤਾਂ ਨਾਲ ਦੇ ਗੱਡੀ ਵਾਲੇ ਸਾਡੇ ਮੁੰਡੇ ਜਿਹੜੇ ਆਪਣੇ ਨਾਲ ਨੇ, ਅਸੀਂ ਤਿੰਨਾਂ ਨੇ ਰਾਏ ਕਰਨੀ ਹੈ, ਕਹਿੰਦੇ ਹਾਂ ਯਾਰ ਠੀਕ ਹੈ, ਇਹ ਬਾਹਲੀ ਰਾਏ 'ਚ ਵੀ ਕੰਮ ਨਹੀਂ ਹੁੰਦਾ।
ਹਾਂਜੀ।